ਹੈਲੋ ਜੀ, ਸਤਿ ਸ਼੍ਰੀ ਅਕਾਲ। Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਪਾਈਪਿੰਗ ਲਾਉਣੀ ਦੱਸਾਂਗੇ ਜੀ। ਇਹ ਪਾਈਪਿੰਗ ਜਿਹੜੀ ਆਪਾਂ ਘਰੇ ਹੀ ਬਣਾਵਾਂਗੇ, ਵੀ ਕਿਵੇਂ ਆਪਾਂ ਘਰੇ ਪਾਈਪਿੰਗ ਬਣਾਉਣੀ ਹੈ ਤੇ ਕਿਵੇਂ ਲਾਉਣੀ ਹੈ, ਜਮੀ ਟੇਲਰਾਂ ਵਾਂਗੂ ਆਪਾਂ ਕਿਹੜੇ ਹਿਸਾਬ ਨਾਲ ਲਾਈਏ। ਆਪਾਂ ਤੁਹਾਨੂੰ ਸਾਰੀਆਂ ਛੋਟੀਆਂ ਛੋਟੀਆਂ ਗੱਲਾਂ ਦੱਸਾਂਗੇ ਵੀ ਕਿਹਦੇ ਨਾਲ ਆਪਣੀ ਜਿਹੜੀ ਜਦੋਂ ਆਪਾਂ ਪਾਈਪਿੰਗ ਲਾਉਣੀ ਹੈ ਵੀ ਸਫਾਈ ਆਊਗੀ। ਇਹ ਦੇਖੋ ਜੀ, ਇਹ ਆਪਣੇ ਕੋਲ ਹੈ ਵੀ ਸਲਵਾਰ ਦਾ ਕੱਪੜਾ ਗਾ। ਆਪਾਂ ਇਹ ਸ਼ਰਟ ਤੇ ਜਿਹੜੀ ਪਾਈਪਿੰਗ ਲਾਉਣੀ ਹੈ, ਸਲਵਾਰ ਦੇ ਕੱਪੜੇ 'ਚੋਂ ਲਾਉਣੀ ਹੈ। ਤੁਸੀਂ ਇਸ ਤੇ ਜਿਵੇਂ ਇਹਦੇ ਵਿੱਚ ਜਿਹੜਾ ਪ੍ਰਿੰਟ ਆ ਉਹ ਕਲਰ ਵੀ ਲਾ ਸਕਦੇ ਹੋ ਜੀ। ਆਪਾਂ ਨੇ ਪੱਟੀ ਲੈਣੀ ਹੈ ਜੀ ਇੱਕ ਇੰਚ ਚੌੜੀ। ਇੱਕ ਇੰਚ ਚੌੜੀ ਪੱਟੀ ਆਪਣੇ ਲਈ ਬਹੁਤ ਹੈ, ਇਸ ਤੋਂ ਵੀ ਥੋੜ੍ਹੀ ਜਿਹੀ ਘੱਟ ਹੋਵੇ ਤਾਂ ਵੀ ਚੱਲ ਜੂਗੀ। ਇਹ ਡੋਰੀ ਲੈਣੀ ਹੈ ਜੀ। ਡੋਰੀ ਜ਼ਿਆਦਾ ਮੋਟੀ ਨਹੀਂ ਹੋਣੀ ਚਾਹੀਦੀ, ਵੀ ਬਰੀਕ, ਜਿੰਨੀ ਬਰੀਕ ਲਾਉਂਗੇ ਉਨੀ ਸੋਹਣੀ ਲੱਗਦੀ ਹੈ। ਇਹ ਤੁਹਾਨੂੰ ਕਿਸੇ ਵੀ ਟੇਲਰ ਮਟੀਰੀਅਲ ਵਾਲੀ ਸ਼ੋਪ ਤੋਂ ਪਾਈਪਿੰਗ ਵਾਲੀ ਡੋਰੀ ਕਹਿ ਕੇ ਲੈ ਲਿਓ, ਤੁਹਾਨੂੰ ਇਹ ਮਿਲ ਜੂਗੀ ਆਸਾਨੀ ਨਾਲ। ਕਿਤੋਂ ਨਹੀਂ, ਇਹ ਸਾਰੇ ਕਿਤੋਂ ਹੀ ਮਿਲ ਜੂਗੀ। ਇਹ ਦੇਖੋ ਜੀ, ਆਪਾਂ ਇੱਕ ਚੌ ਇੱਕ ਇੰਚ ਚੌੜੀ ਪੱਟੀ ਕੱਟਦੇ ਹਾਂ ਤਾਂ ਇਹਦੇ ਵਿੱਚ ਇਹ ਪੈਰ ਪੈਰ ਤੋਂ ਵੱਧ ਮਾਰਜਨ ਇਹਦੇ ਵਿੱਚ ਬਚੂਗਾ। ਬਿਲਕੁਲ ਬਰੀਕ ਇਹਦੇ ਨਾਲ ਡੋਰੀ ਲੱਗਦੀ ਹੈ, ਸਾਫ ਸੁਥਰੀ ਡੋਰੀ ਲੱਗਦੀ ਹੈ ਇਹਦੇ ਨਾਲ। ਇਹ ਆਪਾਂ ਲੈਣਾ ਜੀ, ਆਡਾ ਕੱਪੜਾ ਕਦੇ ਨਹੀਂ ਲੈਣਾ, ਲੰਬਾਈ ਲੋਟ ਕੱਪੜਾ ਲੈਣਾ ਗਾ। ਆਡਾ ਕੱਪੜਾ ਹੁੰਦਾ ਜਿਹੜਾ ਲਫੀ ਜਾਂਦਾ ਗਾ, ਉਹ ਨਹੀਂ ਲੈਣਾ ਤੁਸੀਂ। ਆਪਾਂ ਨੇ ਦੇਖੋ ਚਾਕ ਮਿਣੇ ਨੇ। ਜਦੋਂ ਚਾਕ ਤੁਸੀਂ ਮਿਣਨੇ ਨੇ, ਚਾਕ ਦੇ ਉੱਤੋਂ ਦੀ ਘੱਟੋ ਘੱਟ ਢਾਈ ਤਿੰਨ ਇੰਚ ਕੱਪੜਾ ਵੱਧ ਲੈ ਲਿਓ, ਘੱਟ ਨਾ ਹੋਵੇ, ਕਿਉਂਕਿ ਜਿਹੜਾ ਵੀ ਪਾਈਪਿੰਗ ਦਾ ਚੜਾਅ ਹੁੰਦਾ ਉਹ ਚਾਕਾਂ ਦੇ ਉੱਪਰ ਤੱਕ ਹੁੰਦਾ, ਵੀ ਘੱਟ ਨਾ ਇਹ ਰਹਿ ਜੇ, ਇਹਦੇ ਵਿੱਚ ਜੋੜ ਵੀ ਫਿਰ ਆਪਾਂ ਨੂੰ ਪਾਉਣਾ ਔਖਾ ਹੋ ਜਾਂਦਾ ਗਾ। ਇਹ ਆਪਾਂ ਨੇ ਪੱਟੀਆਂ ਲੈਣੀਆਂ ਨੇ ਜੀ, ਇੱਕ ਇੱਕ ਇੰਚ ਦੀਆਂ ਪੱਟੀਆਂ ਲੈਣੀਆਂ ਨੇ। ਇਹਦੇ ਵਿੱਚੋਂ ਮੇਰੀਆਂ ਛੇ ਪੱਟੀਆਂ ਬਣ ਜਾਣਗੀਆਂ, ਚਾਰ ਪੱਟੀਆਂ ਚਾਕਾਂ ਦੀਆਂ ਤੇ ਦੋ ਪੱਟੀਆਂ ਬਾਹਾਂ ਦੀਆਂ। ਜੇਕਰ ਤੁਸੀਂ ਗਲੇ ਤੇ ਲਾਉਣੀ ਹੋ ਤਾਂ ਗਲੇ ਤੇ ਵੀ ਇਸੇ ਚੋਂ ਲੱਗ ਜੂਗੀ। ਇਹਨੂੰ ਆਪਾਂ ਐ ਸਿੱਧੀਆਂ ਸਿੱਧੀਆਂ ਕੱਟ ਲਾਂਗੇ ਜੀ। ਇਸ ਤਰੀਕੇ ਨਾਲ ਤੁਸੀਂ ਜਿਹੜੀ ਘਰ ਦੇ ਵਿੱਚ ਹੀ ਬਹੁਤ ਸੋਹਣੀ ਪਾਈਪਿੰਗ ਲਾ ਸਕਦੇ ਹੋ। ਆਪਾਂ ਜ਼ਿਆਦਾ ਚੌੜੀਆਂ ਪੱਟੀਆਂ ਇਸ ਲਈ ਨਹੀਂ ਰੱਖੀਆਂ ਜੀ, ਜਦੋਂ ਆਪਾਂ ਵੀ ਉਹਦੇ ਵਿੱਚ ਗੁੰਮ ਲਾਵਾਂਗੇ, ਇਹਨੂੰ ਚਾਕ ਫੋਲਡ ਕਰਾਂਗੇ, ਉਹਦੇ ਵਿੱਚ ਜ਼ਿਆਦਾ ਕੱਪੜਾ ਜਿਹਾ ਛੱਡਿਆ ਭੈੜਾ ਲੱਗਦਾ ਗਾ, ਆਪਣੇ ਚਾਕ ਫੁੱਲਵੇਂ ਜੇ ਬਣੀ ਜਾਣਗੇ। ਇਸ ਲਈ ਕੱਪੜਾ ਜਿਹੜਾ ਆਪਾਂ ਬਾਅਦ ਚੋਂ ਵੀ ਕਟਿੰਗ ਕਰਨਾ, ਪਹਿਲਾਂ ਹੀ ਉਸ ਹਿਸਾਬ ਨਾਲ ਕੱਪੜਾ ਕਟਿੰਗ ਕਰੋ ਵੀ ਜਿੰਨਾ ਕੁ ਆਪਾਂ ਨੂੰ ਲੋੜ ਹੈ। ਫਿਰ ਆਪਾਂ ਬਾਅਦ ਚੋਂ ਕਟਿੰਗ ਕਰਦੇ ਹਾਂ, ਬਾਅਦ ਚੋਂ ਕਈ ਵਾਰੀ ਕੱਪੜੇ ਤੇ ਕੱਟ ਲੱਗ ਜਾਂਦਾ, ਜਦੋਂ ਜ਼ਿਆਦਾ ਚੌੜਾ ਲਾ ਕੇ ਬਾਅਦ ਚੋਂ ਕੱਟਦੇ ਹਾਂ, ਫਿਰ ਉਹ ਸਹੀ ਨਹੀਂ ਰਹਿੰਦਾ। ਇਹ ਦੇਖੋ ਜੀ, ਮੈਂ ਇਹ ਪੱਟੀਆਂ ਲਈਆਂ ਨੇ, ਇੰਨੀਆਂ ਕੁ ਚੌੜੀਆਂ ਨੇ ਇਹ ਪੱਟੀਆਂ ਮੇਰੀਆਂ। ਬਸ ਇਹ ਇਹ ਹੋਵੇ ਵੀ ਤੁਸੀਂ ਕਾਣ 'ਚ ਕੱਪੜਾ ਨਹੀਂ ਕੱਟਣਾ, ਜੇ ਥੋੜ੍ਹਾ ਬਹੁਤਾ ਕਾਣ ਹੈ ਤਾਂ ਇਹਨੂੰ ਕੁਛ ਹੁੰਦਾ ਵੀ ਨਹੀਂ ਜੀ, ਇੰਨਾ ਕੁ ਚੱਲ ਜੂ। ਇਸ ਤਰੀਕੇ ਨਾਲ ਆਪਾਂ ਡੋ ਡੋਰੀ ਲਾਉਣੀ ਹੈ। ਤੁਸੀਂ ਬਾਹਰ ਕੱਪੜਾ ਦੇਖ ਸਕਦੇ ਹੋ ਵੀ ਕਿੰਨਾ ਕਿੰਨਾ ਕੱਪੜਾ ਬਚ ਗਿਆ ਹਜੇ ਵੀ। ਆਪਾਂ ਨੇ ਬਿਲਕੁਲ ਇਹਦੇ ਜੜ 'ਚ ਜਿਹੜੀ ਸਿਲਾਈ ਲਾਉਣੀ ਹੈਗੀ, ਡੋਰੀ ਦੇ ਕੋਲੋਂ ਕੱਪੜਾ ਲੂਜ ਨਹੀਂ ਛੱਡਣਾ ਹੈਗਾ। ਇਹ ਤੁਸੀਂ ਦੇਖ ਸਕਦੇ ਹੋ ਜੀ, ਮੈਂ ਜਿਹੜੇ ਜਿੱਥੋਂ ਚਾਕ ਫੋਲਡ ਕਰਨੇ ਸੀਗੇ ਉੱਥੇ ਨੀਚੇ ਮੈਂ ਕੱਟ ਲਾ ਲਏ।
ਇਹਦੇ ਨਾਲ ਆਪਾਂ ਨੂੰ ਆਈਡੀਆ ਹੋ ਗਿਆ ਵੀ ਆਪਾਂ ਇੱਥੋਂ ਚਾਕ ਜਿਹੜੇ ਇੰਨੇ ਕੁ ਰੱਖਣੇ ਨੇ, ਆਪਣਾ ਘੇਰਾ ਇੰਨਾ ਰੱਖਣਾ ਗਾ। ਹੁਣ ਆਪਾਂ ਨੇ ਕੀ ਕਰਨਾ, ਸ਼ਰਟ ਨੂੰ ਨੀਚੇ ਦੇ ਆਪਣੇ ਕੱਟ ਤੇ ਉੱਪਰੋਂ ਜਿਹੜੀ ਹਿੱਪ ਵਾਲੀ ਸਿਲਾਈ ਹੈ, ਉੱਥੋਂ ਕਿਨਾਰੇ ਤੋਂ ਪ੍ਰੈਸ ਨਾਲ ਕਰੀਜ਼ ਬਣਾ ਲੈਣੀ ਹੈ। ਇੱਥੋਂ ਆਪਾਂ ਨੂੰ ਪਤਾ ਲੱਗ ਗਿਆ ਜੀ, ਇਹ ਕਰੀਜ਼ ਦੇ ਉੱਤੇ ਉੱਤੇ ਆਪਾਂ ਨੇ ਡੋਰੀ ਲਾਉਣੀ ਹੈ। ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਕਰੀਜ਼ ਬਣ ਗਈ। ਤੁਸੀਂ ਪ੍ਰੈਸ ਨਾਲ ਕਰੀਜ਼ ਬਣਾ ਲਿਓ। ਜੇਕਰ ਤੁਹਾਨੂੰ ਲਾਉਣੀ ਆਉਂਦੀ ਹੈ ਤਾਂ ਕਰੀਜ਼ ਦੀ ਕੋਈ ਜ਼ਰੂਰਤ ਨਹੀਂ। ਜਦੋਂ ਤੁਸੀਂ ਨਵਾਂ ਵੀ ਆਪਾਂ ਸਿੱਖਦੇ ਆਂਗੇ, ਉਦੋਂ ਆਪਾਂ ਨੂੰ ਇਹ ਚੀਜ਼ਾਂ ਦੀ ਜ਼ਰੂਰਤ ਪੈਂਦੀ ਹੈ। ਨਹੀਂ ਤਾਂ ਜੀ ਆਪਾਂ ਡੋਰੀ ਹਿੱਪ ਕੋਲੇ ਵੀ ਰੱਖ ਨੀਚੇ ਰੱਖੀ, ਹਿੱਪ ਕੋਲੋਂ ਤੱਕ ਮਿਣ ਲਈ, ਆਪਾਂ ਨੂੰ ਆਈਡੀਆ ਹੋ ਗਿਆ ਵੀ ਇੱਥੋਂ ਸਿੱਧੀ ਹੀ ਜਾਊਗੀ, ਇੱਥੋਂ ਵਲ ਨਹੀਂ ਪੈਣਾ ਚਾਹੀਦਾ ਇਹਦੇ ਵਿੱਚੋਂ, ਵੀ ਵੱਧ ਘੱਟ ਨਹੀਂ, ਵੀ ਜੇਕਰ ਆਪਾਂ ਨੇ ਕਿਤੋਂ ਵੱਧ ਕੱਪੜਾ ਫੋਲਡ ਕਰਤਾ, ਕਿਤੋਂ ਘੱਟ, ਫਿਰ ਉਹ ਆਪਣੇ ਚਾਕ ਨਹੀਂ ਸਹੀ ਜਿਹੜੇ ਫੋਲਡ ਹੁੰਦੇ। ਇਸ ਤਰੀਕੇ ਨਾਲ ਤੁਸੀਂ ਸਫਾਈ ਨਾਲ ਸਾਰਾ ਕੰਮ ਕਰਨਾ ਜੀ। ਐਵੇਂ ਕਰੀਜਾਂ ਬਣਾ ਲਿਓ ਤੁਸੀਂ ਚਾਕਾਂ ਦੀਆਂ। ਕਰੀਜਾਂ ਬਣਾਉਣ ਤੋਂ ਬਾਅਦ ਜੀ ਤੁਸੀਂ ਇੱਕ ਕੰਮ ਹੋਰ ਕਰਨਾ, ਇੱਥੇ ਹਿੱਪ ਦੇ ਜਿੱਥੇ ਆਪਾਂ ਨੇ ਚਾਕ ਸ਼ੁਰੂ ਕਰਨੇ ਨੇ, ਹਿੱਪ ਆਪਣੀ ਸਿਲਾਈ ਲੱਗੀ ਹੁੰਦੀ ਆ, ਉੱਥੇ ਤੁਸੀਂ ਸਿੱਧੇ ਨਿਸ਼ਾਨ ਲਾ ਲਿਓ ਦੋ ਕੱਪੜਿਆਂ 'ਤੇ, ਇਸ ਕੱਪੜੇ 'ਤੇ। ਇਹਦੇ ਨਾਲ ਜਿਹੜੇ ਆਪਾਂ ਨੂੰ ਆਈਡੀਆ ਹੋ ਜਾਂਦਾ ਵੀ ਆਪਣੇ ਚਾਕ ਕਿਤੋਂ ਵੱਧ ਘੱਟ ਖਿੱਚ ਨਾ ਪੈ ਰਹੀ ਹੋਵੇ, ਵੀ ਟੇਢੇ ਨਾ ਜਾਣ। ਇਹਦੇ ਇਹਦੇ ਨਾਲ ਇਹੀ ਬਸ ਉਹ ਹੈ ਜੀ, ਇਹ ਟੇਢੇ ਨਹੀਂ ਜਾਂਦੇ ਹੈਗੇ। ਕਈ ਵਾਰੀ ਜਿਹੜੀ ਆਪਾਂ ਰੈਡੀਮੇਡ ਪਾਈਪਿੰਗ ਲੈਂਦੇ ਹਾਂ, ਉਹ ਫੁੱਲਵੀਂ ਜਿਹੀ ਹੁੰਦੀ ਆ, ਊਂ ਵੀ ਮੋਟੀ ਮੋਟੀ ਹੁੰਦੀ ਆ, ਉਹ 'ਤੇ ਉਨੀ ਸਫਾਈ ਨਹੀਂ ਆਉਂਦੀ ਜੀ ਜਿੰਨੀ ਆਪਾਂ ਘਰੇ ਬਣਾ ਕੇ ਜਿਹੜੀ ਡੋਰੀ ਆਪ ਬਣਾ ਕੇ ਲਾਉਂਦੇ ਹਾਂ। ਇਹਦੀ ਦੇਖੋ ਪਤਲੀ ਡੋਰੀ ਹੁੰਦੀ ਹੈ। ਤੁਸੀਂ ਜਿਵੇਂ ਪਲੇਨ ਕੱਪੜੇ 'ਤੇ ਜੇ ਕੋਈ ਪ੍ਰਿੰਟ ਵੀ ਬਣਾ ਸਕਦੇ ਹੋ, ਜਿਵੇਂ ਦੀ ਮਰਜ਼ੀ ਕਲਰ ਦੀ ਜਿਹੜੇ ਦੀ ਲਾਉਣੀ ਹੈ ਜੀ, ਤੁਸੀਂ ਉਹ ਕਲਰ ਲੈ ਸਕਦੇ ਹੋ। ਮੈਂ ਸਲਵਾਰ ਨਾਲ ਦਾ ਲਿਆ ਗਾ। ਆਪਾਂ ਨੇ ਪੁੱਠੇ ਪਾਸੇ ਰੱਖ ਲੈਣਾ ਜੀ। ਇਹ ਪਹਿਲਾਂ ਮੈਂ ਬਾਹਾਂ 'ਤੇ ਲਾ ਰਹੀ ਹਾਂ, ਤਰੀਕਾ ਚਾਕਾਂ 'ਤੇ ਵੀ ਸੇਮ ਹੈ। ਆਪਾਂ ਨੇ ਪੁੱਠਾ ਪਾਸਾ ਰੱਖ ਲੈਣਾ ਬਾਹਾਂ ਦਾ ਅਤੇ ਡੋਰੀ ਦਾ ਤਾਂ ਸਿੱਧਾ ਪਾਸਾ ਹੀ ਰੱਖਣਾ ਜੀ, ਇਹ ਨਹੀਂ ਪੁੱਠਾ ਪਾਸਾ, ਇਹਦੀ ਕੋਈ ਪੁੱਠ ਸਿੱਧ ਨਹੀਂ ਕਰਨੀ ਤੁਸੀਂ, ਇਹਦੇ ਸਿੱਧਾ ਪਾਸਾ ਉੱਪਰੇ ਆਉਣਾ ਚਾਹੀਦਾ ਗਾ। ਅਤੇ ਇਹਦਾ ਜਿਹੜੀ ਡੋਰੀ ਵਾਲੀ ਸਾਈਡ ਹੈ, ਇਹ ਆਪਾਂ ਨੇ ਬਾਂਹ ਵਾਲੀ ਸਾਈਡ ਰੱਖਣੀ ਹੈ। ਜਿਹੜੀ ਬਾਹਰ ਕੱਪੜਾ ਰੱਖਣਾ ਗਾ, ਉੱਧਰਲੀ ਸਾਈਡ ਆਪਾਂ ਡੋਰੀ ਦਾ ਵੀ ਕੱਪੜਾ ਕਟਿੰਗ ਵਾਲਾ ਬਾਹਰ ਰੱਖਣਾ ਗਾ। ਤੁਸੀਂ ਜਿਵੇਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਮੈਂ ਰੱਖਿਆ, ਇਸ ਤਰੀਕੇ ਨਾਲ ਤੁਸੀਂ ਰੱਖਣੀ ਹੈ। ਬਾਕੀ ਜਿਹੜਾ ਆਪਣਾ ਪੈਰ ਲੱਗਿਆ ਹੋਇਆ ਜੀ, ਮੈਂ ਦੇਖੋ ਕੋਈ ਸਿੰਗਲ ਪੈਰ ਨਹੀਂ ਚੜਾਇਆ। ਇਹ ਮੇਰਾ ਪੈਰ ਮਸ਼ੀਨ ਦਾ, ਅੰਬਰੇਲਾ ਮਸ਼ੀਨ ਦਾ ਪੈਰ ਮੈਂ ਲਈ ਇਸ ਤਰੀਕੇ ਨਾਲ ਹੋਇਆ ਵੀ ਇਹਦੇ ਵਿੱਚੋਂ ਜੇਕਰ ਮੈਂ ਡੋਰੀ ਲਾ ਰਹੀ ਹੈਗੀ ਤਾਂ ਮੈਨੂੰ ਪੈਰ ਨਾ ਚੇਂਜ ਕਰਨਾ ਪਵੇ। ਇਹਦੀ ਸਪੇਸ ਹੁੰਦੀ ਹੈ ਜਿਹੜੀ ਜ਼ਿਆਦਾ ਹੁੰਦੀ ਹੈਗੀ। ਤੁਸੀਂ ਇਹ ਕਿਤੋਂ ਵੀ ਲੈ ਸਕਦੇ ਹੋ, ਸਿੰਪਲ ਮਸ਼ੀਨ ਦਾ ਵੀ ਮਿਲ ਜੂਗਾ ਇਹ ਤੁਹਾਨੂੰ, ਅੰਬਰੇਲਾ ਮਸ਼ੀਨ ਦਾ ਵੀ ਮਿਲ ਜੂਗਾ। ਇਹਦੇ ਨਾਲ ਜਿਹੜਾ ਇਹਦਾ ਤੁਸੀਂ ਪੈਰ ਬਦਲਣ ਦੀ ਤੁਹਾਨੂੰ ਕੋਈ ਦਿੱਕਤ ਨਹੀਂ ਰਹਿਣੀ। ਇਹ ਦੇਖੋ ਜੀ, ਇਹ ਆਪਾਂ ਇਹ 'ਤੇ ਜਿਹੜੀ ਡੋਰੀ ਹੈ ਉਹ ਕੱਪੜੇ 'ਤੇ ਜੜ ਲਈ, ਬਾਂਹ 'ਤੇ ਜੜ ਲਈ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਇਹ ਸਿੱਧੀ ਆਪਾਂ ਕਿਵੇਂ ਕਰਨੀ ਹੈ। ਇਹਦਾ ਕੱਪ ਦੇਖੋ, ਡੋਰੀ ਰੱਖਣੀ ਆ ਆਪਾਂ ਬਾਂਹ ਵਾਲੀ ਸਾਈਡ ਅਤੇ ਕੱਪੜਾ ਰੱਖਣਾ ਬਾਹਰਲੀ ਸਾਈਡ।
ਇਹ ਦੇਖੋ, ਹੁਣ ਜਿਹੜੀ ਡੋਰੀ ਹੈ ਉਹ ਡੋਰੀ ਡੋਰੀ ਮੈਂ ਬਾਹਰ ਕੱਢ ਲਈ, ਬਾਕੀ ਅੰਦਰ ਫੋਲਡ ਕਰਤਾ। ਇਹ ਇਸ ਤਰੀਕੇ ਨਾਲ ਤੁਸੀਂ ਗੁੰਮ ਕਰ ਸਕਦੇ ਹੋ, ਇਹਨੂੰ ਕਿਹਾ ਜਾਂਦਾ ਜੀ ਗੁੰਮ ਪਾਈਪਿੰਗ ਲਾਉਣੀ। ਹੁਣ ਤੁਸੀਂ ਸਿੱਧਾ ਇੱਕ ਕੱਟ ਤੋਂ ਲਾ ਕੇ ਦੂਸਰੇ ਕੱਟ ਤੱਕ ਇਹ ਕੱਪੜੇ ਨੂੰ ਖਿੱਚੋਗੇ ਜਦੋਂ, ਸਿੱਧੀ ਲਾਈਨ ਬਣ ਜਾਣੀ ਹੈ ਇਹਦੀ। ਹੁਣ ਜਿਹੜੀ ਤੁਸੀਂ ਸਿਲਾਈ ਲਾਉਣੀ ਹੈ ਉਹ ਤੁਹਾਡੀ ਡੋਰੀ ਤੇ ਨਹੀਂ ਚੜ੍ਹਨੀ ਚਾਹੀਦੀ, ਪਰ ਜਿੰਨਾ ਕੁ ਮਾਰਜਨ ਆਪਾਂ ਨੇ ਡੋਰੀ ਦੀ ਸਿਲਾਈ 'ਚ ਰੱਖਿਆ ਸੀ ਉਨਾ ਹੀ ਰੱਖਣਾ ਜੀ, ਨਾ ਵੱਧ ਨਾ ਘੱਟ। ਮੈਂ ਬਿਲਕੁਲ ਇਹਦੀ ਜੜ 'ਚ, ਕੱਪੜੇ ਦੇ ਨੀਚੇ ਡੋਰੀ ਦੀ ਜੜ 'ਚ ਸਿਲਾਈ ਲਾ ਰਹੀ ਹੈਗੀ। ਉਹਦੇ ਨਾਲ ਕੀ ਹੈ ਜੀ, ਜਿਹੜੀ ਆਪਣੀ ਡੋਰੀ ਹੈ ਉਹ ਸਾਫ਼ ਸੁਥਰੀ ਜਾਊਗੀ, ਵੱਧ ਘੱਟ ਨਹੀਂ ਕਿਤੋਂ ਹੋਊਗੀ। ਜੇਕਰ ਤੁ ਤੁਹਾਡੀ ਮਸ਼ੀਨ ਦੀ ਸਿਲਾਈ ਡੋਰੀ ਤੇ ਚੜ੍ਹਦੀ ਹੈ, ਉਹ ਵੀ ਭੈੜੀ ਲੱਗੂਗੀ ਉਹ ਵੀ, ਕਿਉਂਕਿ ਫਿਰ ਪਾਈਪਿੰਗ ਨਹੀਂ ਦਿਸਣੀ ਬਾਹਰ। ਜੇਕਰ ਜ਼ਿਆਦਾ ਬਾਹਰ ਰੱਖਦੇ ਹੋ ਤਾਂ ਤੁਹਾਡੀ ਡੋਰੀ ਜਾਂ ਵੀ ਜ਼ਿਆਦਾ ਚੌੜੀ ਹੋਊਗੀ ਉੱਥੋਂ। ਇਸ ਤਰੀਕੇ ਨਾਲ ਜੀ ਤੁਸੀਂ ਇਹ ਚੀਜ਼ਾਂ ਦਾ ਧਿਆਨ ਰੱਖਣਾ ਗਾ। ਤੁਸੀਂ ਬਿਲਕੁਲ ਟੇਲਰ ਵਰਗੀ ਪਾਈਪਿੰਗ ਲਾ ਸਕਦੇ ਹੋ ਜੇ ਤੁਸੀਂ ਥੋੜ੍ਹਾ ਜਿਹਾ ਧਿਆਨ ਦੇ ਦਿਓ। ਹੁਣ ਤੁਹਾਨੂੰ ਵੀਡੀਓ ਦੇ ਵਿੱਚ ਦਿਸ ਰਿਹਾ ਹੈਗਾ ਮੈਂ ਵੀ ਬਹੁਤ ਸੋਹਣੀ ਜਿਹੜੀ ਡੋਰੀ ਲੱਗੀ ਹੈਗੀ। ਮੈਂ ਹਮੇਸ਼ਾ ਵੀ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਜੇਕਰ ਮੇਰੇ ਕੋਲ ਸੇਮ ਕਲਰ ਦਾ ਕੱਪੜਾ ਹੋਵੇ ਤਾਂ ਮੈਂ ਘਰ ਬਣਾ ਕੇ ਜਿਹੜੀ ਪਾਈਪਿੰਗ ਉਹ ਲਾਉਂਦੀ ਹੈਗੀ। ਮੈਂ ਰੈਡੀਮੇਡ ਪਾਈਪਿੰਗ ਬਹੁਤ ਘੱਟ ਲਾ ਕੇ ਖੁਸ਼ ਹਾਂ। ਜੇਕਰ ਤੁਸੀਂ ਰੈਡੀਮੇਡ ਲੈਣੀ ਹੁੰਦੀ ਹੈ ਤਾਂ ਇੱਕ ਰੇਵ ਪਾਈਪਿੰਗ ਆਉਂਦੀ ਹੈ, ਤੁਸੀਂ ਉਹ ਲਿਆ ਕਰੋ, ਵੀ ਸਸਤੀ ਦੇ ਚੱਕਰ 'ਚ ਨਾ ਪਿਆ ਕਰੋ। ਦੂਸਰੀ ਦੋ ਰੁਪਏ ਮਿਲਦੀ ਆ, ਉਹ ਪੰਜ ਰੁਪਏ ਮਿਲਦੀ ਹੈ, ਪਰ ਉਹ ਸੋਹਣੀ ਬਹੁਤ ਲੱਗਦੀ ਹੈ ਜਿਹੜੀ ਰੇ ਰੇਵ ਕੱਪੜੇ ਦੀ ਬਣਾ ਕੇ ਪਾਈਪਿੰਗ ਵੇਚਦੇ ਨੇ। ਬਾਕੀ ਜੇ ਆਪਾਂ ਘਰ 'ਚ ਵੀ ਆਪ ਬਣਾ ਕੇ ਪੱਟੀਆਂ ਕੱਟ ਕੇ ਬਣਾ ਰਹੇ ਹੋ, ਜਿਵੇਂ ਮੈਂ ਬਣਾ ਰਹੀ ਹਾਂ ਜੀ, ਉਹਦੀ ਰੇਵ ਕੱਟਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਹੁਣ ਆਪਾਂ ਚਾਕਾਂ ਤੇ ਆ ਗਏ ਜੀ। ਚਾਕਾਂ ਦੇ ਦੇਖੋ, ਮੈਂ ਨੀਚੋਂ ਲੱਗੀ ਹਾਂ ਘੇਰ ਕੋਲੋਂ। ਘੇਰ ਕੋਲੋਂ ਆਪਾਂ ਨੇ ਅੰਦਰਲੀ ਸਾਈਡ ਸੈਂਟਰ 'ਚ ਕੱਪੜੇ ਦੇ ਡੋਰੀ ਰੱਖੀ ਹੈ ਜੀ। ਦੋਨੋਂ ਸਾਈਡ ਪੈਰ ਪੈਰ ਦਾ ਕੱਪੜਾ ਰੱਖ ਕੇ ਨੀਚੇ ਵਾਲਾ ਕੱਪੜਾ ਵੀ ਪੈਰ ਪੈਰ ਦਾ ਰੱਖਿਆ। ਡੋਰੀ ਆਪਾਂ ਰੱਖੀ ਹੈ ਕਿ ਵੀ ਆਪਣੇ ਜਿਹੜਾ ਸ਼ਰਟ ਦਾ ਕੱਪੜਾ ਹੁੰਦਾ ਉਹਦੀ ਸਾਈਡ। ਤੁਹਾਨੂੰ ਬਾਕੀ ਵੀਡੀਓ ਦੇ ਵਿੱਚ ਦਿਸ ਰਿਹਾ ਜੀ, ਹੋ ਸਕਦਾ ਵੀ ਮੇਰੀ ਸਮਝਾਉਣ ਦਾ ਕੋਈ ਤਰੀਕਾ ਨਹੀਂ ਸਮਝ ਆ ਰਿਹਾ ਹੋਵੇ ਤਾਂ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਵੀ ਕਿਵੇਂ ਮੈਂ ਡੋਰੀ ਰੱਖੀ ਹੈ, ਕਿਵੇਂ ਕੱਪੜਾ ਰੱਖਿਆ, ਕਿੱਧਰ ਨੂੰ ਜਾ ਰਹੀਆਂ ਹਨਾ। ਐਵੇਂ ਤੁਸੀਂ ਮਸ਼ੀਨ ਨਾਲ ਪਹਿਲਾਂ ਚਾਰੋਂ ਵੀ ਜਿਹੜੇ ਚਾਕ ਨੇ ਉਹ 'ਤੇ ਡੋਰੀ ਅਟੈਚ ਕਰਨੀ ਹੈ ਜੀ। ਡੋਰੀ ਤੇ ਇਹ ਪੱਟੀ ਇਹਦੀ ਬਣ ਜੂਗੀ ਜੀ ਪਾਈਪਿੰਗ। ਫਿਰ ਬਸ ਆਪਾਂ ਨੇ ਇੱਕ ਗੱਲ ਦਾ ਹੋਰ ਧਿਆਨ ਰੱਖਿਆ ਕਰੋ ਜੀ, ਕਦੇ ਵੀ ਤੁਸੀਂ ਪਾਈਪਿੰਗ ਵਾਲਾ ਸੂਟ ਬਣਾਉਂਦੇ ਹੋ ਤਾਂ ਉਹਦੀ ਸਿਲਾਈ ਬਾਹਰਲੀ ਸਾਈਡ ਨਾ ਲਾਇਆ ਕਰੋ, ਉਹ ਭੈੜੀ ਲੱਗਦੀ ਹੈ ਜਿਹੜੀ ਬਾਹਰ ਆਪਾਂ ਸਿਲਾਈ ਲਾਉਂਦੇ ਹਾਂ। ਮੈਂ ਹਮੇਸ਼ਾ ਮੇਰੀ ਜਿਹੜੀ ਸਿਲਾਈਆਂ ਹੁੰਦੀਆਂ ਨੇ ਉਹ ਅੰਦਰੇ ਹੁੰਦੀਆਂ ਨੇ, ਬਾਹਰਲੀ ਸਾਈਡ ਮੈਂ ਕੋਈ ਸਿਲਾਈ ਨਹੀਂ ਲਾਉਂਦੀ। ਉਹ ਉਹਦੇ ਨਾਲ ਜੇਕਰ ਆਪਾਂ ਨੇ ਫਿਨਿਸ਼ਿੰਗ ਦੇਣੀ ਹੁੰਦੀ ਹੈ ਜੀ, ਉਹ ਅੰਦਰਲੀ ਸਾਈਡ ਸਿਲਾਈਆਂ ਲਾ ਕੇ ਦਿਆ ਕਰੋ, ਬਾਹਰਲੀ ਸਾਈਡ ਸਿਲਾਈ ਨਾ ਲਾਇਆ ਕਰੋ। ਉਹ ਤਾਂ ਬਾਕੀ ਜਦੋਂ ਆਪਾਂ ਤਰਪਾਈ ਕਰਦੇ ਹਾਂ, ਪ੍ਰੈਸ ਕਰਦੇ ਹਾਂ, ਸਾਰੀ ਬੈਠ ਜਾਂਦੀ ਹੈਗੀ ਇਹ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਜੀ, ਕਿਉਂਕਿ ਮੈਂ ਤੁਹਾਨੂੰ ਲਾਸਟ ਤੇ ਪ੍ਰੈਸ ਕਰਕੇ ਚੰਗੀ ਤਰ੍ਹਾਂ ਦਿਖਾਉਂਗੀ ਵੀ ਜਿਹੜੇ ਇਹ ਚਾਕ ਨੇ ਕਿਵੇਂ ਫੋਲਡ ਹੋਏ ਨੇ।
ਇਹ ਦੇਖੋ ਜੀ, ਹੁਣ ਆਪਾਂ ਨੇ ਜਿਹੜੇ ਉਹ ਨਿਸ਼ਾਨ ਲਾਏ ਸੀਗੇ, ਨਿਸ਼ਾਨਾਂ ਦੀ ਸਿੱਧੀ ਸੇਧ 'ਚ ਰੱਖਣਾ ਤੁਸੀਂ, ਉਹ ਨਿਸ਼ਾਨ ਬਰਾਬਰ ਰੱਖਣਾ, ਉੱਚਾ ਨੀਵਾਂ ਨਹੀਂ ਰੱਖਣਾ। ਇਹਦੇ ਨਾਲ ਜਿਹੜੇ ਆਪਣੇ ਚਾਕ ਨੇ ਉਹਨਾਂ 'ਚ ਕੋਈ ਝੋਲ ਨਹੀਂ ਆਊਗੀ। ਇਹ ਆਪਾਂ ਉੱਪਰੋਂ ਚਾਕਾਂ ਵਾਲੀ ਹਿੱਪ ਵਾਲੀ ਸਾਈਡ ਤੋਂ ਚਾਕ ਫੋਲਡ ਕਰਦੇ ਹਾਂ। ਬਾਕੀ ਹੱਥ ਹੁੰਦਾ ਜੀ, ਜੇਕਰ ਸਿੰਗਲ ਪੈਰ ਆ ਉਹਦਾ ਤਾਂ ਕੋਈ ਚੱਕਰ ਨਹੀਂ। ਇਹ ਦੇਖੋ ਜੀ, ਹੁਣ ਜਿਹੜਾ ਚਾਕ ਉੱਪਰੋਂ ਜਾ ਰਿਹਾ ਹੈਗਾ, ਹੱਥ ਮੇਰਾ ਜਿਹੜੀ ਸਾਈਡ ਮੈਨੂੰ ਸਿੱਧਾ ਲੱਗਦਾ, ਇੱਕ ਦੋ ਚਾਕ ਉੱਪਰੋਂ ਜਾਂਦੇ ਹੁੰਦੇ ਨੇ, ਦੋ ਨੀਚਿਓਂ ਆਉਂਦੇ ਹੁੰਦੇ ਨੇ। ਇਹ ਤਾਂ ਕੋਈ ਦਿੱਕਤ ਨਹੀਂ ਹੈਗੀ ਵੀ ਆਪਾਂ ਉੱਪਰੋਂ ਲੱਗਣਾ ਜਾਂ ਨੀਚੋਂ ਲੱਗਣਾ, ਪਰ ਆਪਾਂ ਨੂੰ ਇਹ ਹੈਗੀ ਵੀ ਜਿਹੜੀ ਆਪਾਂ ਪਾਈਪਿੰਗ ਲਾ ਰਹੇ ਹਾਂ ਉਹ ਸਫਾਈ ਨਾਲ ਲੱਗਣੀ ਚਾਹੀਦੀ ਹੈ। ਉੱਪਰ ਨੀਚੇ ਤੋਂ ਸਟਾਰਟ ਕਰਨ ਦਾ ਕੋਈ ਚੱਕਰ ਨਹੀਂ ਜੀ, ਭਾਵੇਂ ਤੁਸੀਂ ਹਿੱਪ ਵਾਲੀ ਸਾਈਡ ਤੋਂ ਪਾ ਪਾਈਪਿੰਗ ਲਾਉਣੀ ਸ਼ੁਰੂ ਕਰੋ, ਭਾਵੇਂ ਤੁਸੀਂ ਨੀਚੇ ਵਾਲੀ ਸਾਈਡ ਤੋਂ, ਉਹਦਾ ਕੋਈ ਚੱਕਰ ਨਹੀਂ ਜੀ। ਇੱਕ ਤਾਂ ਆਪਣਾ ਜਿਹੜੇ ਚਾਕ ਨੇ ਉਹ ਬਿਲਕੁਲ ਸਿੱਧੇ ਜਿਹੜੇ ਆਪਾਂ ਮੋੜਨੇ ਨੇ, ਇੱਕ ਆਪਾਂ ਨੇ ਕੋਈ ਜਿਹੜੀ ਡੋਰੀ ਹੈ ਉਹ ਨਹੀਂ ਆਪਣੀ ਕੋਈ ਉੱਚੀ ਨੀਵੀਂ ਵੱਧ ਘੱਟ ਹੋਣੀ ਚਾਹੀਦੀ। ਬਾਕੀ ਇਹ ਕੋਈ ਤੁਸੀਂ ਵਹਿਮ ਨਾ ਕਰਿਆ ਕਰੋ ਵੀ ਆਪਾਂ ਨੀਚੋਂ ਵਾਲੀ ਸਾਈਡ ਹੀ ਮੈਂ ਸ਼ੁਰੂ ਕੀਤਾ ਸੀ, ਆਪਾਂ ਨੇ ਉਸੇ ਸਾਈਡ ਲਾਉਣਾ। ਤੁਹਾਡਾ ਹੱਥ ਦੇਖਿਆ ਕਰੋ, ਜਿਹੜੀ ਪਾਸੇ ਤੁਹਾਡੇ ਹੱਥ ਨੂੰ ਵੀ ਸਹੀ ਲੱਗਦਾ ਗਾ ਵੀ ਮੇਰਾ ਹੱਥ ਇਸ ਸਾਈਡ 'ਤੇ ਕੰਮ ਜ਼ਿਆਦਾ ਕਰ ਰਿਹਾ, ਉਸ ਸਾਈਡ ਤੋਂ ਸ਼ੁਰੂ ਕਰ ਦਿਆ ਕਰੋ ਜੀ, ਇਹ ਕੋਈ ਚੱਕਰ ਨਹੀਂ ਹੈਗਾ। ਇਹ ਦੇਖ ਸਕਦੇ ਹੋ ਤੁਸੀਂ, ਮੈਂ ਕਰੀਜ਼ ਦੇ ਉੱਪਰ ਉੱਪਰ ਲਾ ਰਹੀ ਹੈਗੀ ਕਿਉਂਕਿ ਕਿਤੋਂ ਵੱਧ ਘੱਟ ਨਹੀਂ ਹੋਣਾ ਚਾਹੀਦਾ। ਇਹ ਆਪਾਂ ਸਿਲਾਈ ਹੈ ਜਿਹੜੀ ਅੰਦਰਲੀ ਸਾਈਡ ਹੀ ਲਾ ਰਹੇ ਹਾਂਗੇ, ਬਾਹਰਲੀ ਸਾਈਡ ਆਪਣੀ ਕੋਈ ਸਿਲਾਈ ਨਹੀਂ ਆਉਣੀ, ਸਿਰਫ ਡੋਰੀ ਡੋਰੀ ਤੇ ਪਾਈਪਿੰਗ ਵਾਲੀ ਜਿਵੇਂ ਆਪਾਂ ਨੇ ਬਣਾ ਕੇ ਲਾਈ ਹੈਗੀ ਉਹ ਚੀਜ਼ ਚਮਕਣੀ ਹੈਗੀ ਬਾਹਰ। ਜਿਹੜੀਆਂ ਗੱਲਾਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸੀਆਂ ਨੇ ਜੀ, ਅੱਜ ਤੱਕ ਕਿਸੇ ਨੇ ਨਹੀਂ ਤੁਹਾਨੂੰ ਇਹ ਦੱਸਿਆ ਹੋਣਾ ਬਰੀਕੀ ਨਾਲ ਵੀ ਤੁਸੀਂ ਸਹੀ ਤਰੀਕੇ ਨਾਲ ਕਿਵੇਂ ਲਾਉਣੀ ਹੈ। ਬਾਕੀ ਇੱਕ ਚੀਜ਼ ਦੀ ਪੈਸੇ ਦੀ ਵੀ ਬਚਤ ਹੈ ਜੀ ਇਹਦੇ ਵਿੱਚ। ਜਿਵੇਂ ਹੁਣ ਮੰਨ ਲਓ ਜਿਹੜਾ ਇਹ ਕਲਰ ਦਾ ਇਹਦੇ ਵਿੱਚ ਪ੍ਰਿੰਟ ਸੀਗਾ, ਜੇ ਉਹ ਕਹਿ ਵੀ ਕਸਟਮਰ ਕਹਿੰਦਾ ਵੀ ਇਹ ਕਲਰ ਦੀ ਲਾ ਦਿਓ, ਜਿਹੜੀ ਪਾਈਪਿੰਗ ਹੈ ਇਹ ਕਲਰ ਦੀ ਚਾਹੀਦੀ ਹੈ ਮੈਨੂੰ, ਤਾਂ ਆਪਣੇ ਕੋਲ ਕਈ ਵਾਰੀ ਕੋਈ ਪੀਸ ਬਚਦਾ ਪਿਆ ਹੁੰਦਾ, ਆਪਾਂ ਉਹਦੇ ਵਿੱਚੋਂ ਵੀ ਪਾਈਪਿੰਗ ਕੱਢ ਕੇ ਵੀ ਕੱਟ ਕੇ ਲਾ ਸਕਦੇ ਹਾਂ। ਬਸ ਜਦੋਂ ਵੀ ਆਪਾਂ ਜਿਹੜਾ ਵੀ ਕੱਪੜਾ ਵਰਤਣਾ, ਉਹ ਸਿਰਫ ਇੰਨਾ ਕੁ ਧਿਆਨ ਰੱਖਣ ਵਾਲਾ ਹੋਣਾ ਚਾਹੀਦਾ ਵੀ ਇਹਦੇ ਵਿੱਚੋਂ ਕਲਰ ਨਹੀਂ ਨਿਕਲਣਾ ਚਾਹੀਦਾ, ਵੀ ਜਿਹੜਾ ਪਾਈਪਿੰਗ ਵਾਲੇ ਕੱਪੜੇ ਦਾ ਕਲਰ ਵੀ ਤਾਂ ਕਿ ਸ਼ਰਟ ਨੂੰ ਨਾ ਚੜ੍ਹੇ। ਤੁਸੀਂ ਦੇਖ ਸਕਦੇ ਹੋ ਕਿੰਨੀ ਵੀ ਸਫਾਈ ਨਾਲ ਜਿਹੜੀ ਆਪਣੀ ਪਾਈਪਿੰਗ ਲੱਗੀ ਹੈ। ਇੱਥੋਂ ਚਾਕਾਂ ਦੇ ਕਿਨਾਰੇ ਤੋਂ ਵੀ ਤੁਸੀਂ ਦੇਖ ਸਕਦੇ ਹੋ ਹਿੱਪ ਦੀ ਕੋਲੋਂ ਵੀ ਕਿਤੋਂ ਵੀ ਵੱਧ ਘੱਟ ਨਹੀਂ ਹੈਗਾ। ਮੇਨ ਚੀਜ਼ਾਂ ਇਹੀ ਹੁੰਦੀਆਂ ਨੇ ਜੀ ਵੀ ਆਪਣੀ ਜਿਹੜੀ ਸਫਾਈ ਆਪਾਂ ਕਿੰਨੀ ਵਧੀਆ ਰੱਖੀ ਹੈ। ਤੁਹਾਨੂੰ ਹੁਣ ਮੈਂ ਦੇਖੋ ਬਾਹਾਂ ਦੀ ਦਿਖਾਉਣੀ ਆ, ਦੇਖੋ ਕਿੰਨੀ ਸੋਹਣੀ, ਕਿਤੋਂ ਵੀ ਮੇਰੇ ਕੱਪੜੇ ਦੇ ਵਿੱਚ ਤੁਹਾਨੂੰ ਵਲ ਨਹੀਂ ਦਿਸ ਰਿਹਾ ਵੀ ਕੱਪੜੇ ਨੂੰ ਖਿੱਚ ਨਹੀਂ ਪੈ ਰਹੀ। ਹਮੇਸ਼ਾ ਇੱਕ ਗੱਲ ਦਾ ਧਿਆਨ ਰੱਖੋ, ਜਦੋਂ ਵੀ ਤੁਸੀਂ ਡੋਰੀ ਪਾ ਕੇ ਪਾਈਪਿੰਗ ਬਣਾਉਂਦੇ ਹੋ ਤਾਂ ਨੀਚੇ ਵਾਲਾ ਵੀ ਜਿਹੜਾ ਆਪਣਾ ਬਾਹਾਂ ਦਾ ਕੱਪੜਾ ਭਾਵੇਂ ਚਾਕਾਂ ਦਾ ਕੱਪੜਾ ਵੀ ਉਹਨੂੰ ਥੋੜ੍ਹਾ ਜਿਹਾ ਖਿੱਚ ਕੇ ਰੱਖਿਆ ਕਰੋ, ਡੋਰੀ ਵੀ ਖਿੱਚਿਆ ਕਰੋ, ਉਹਨੂੰ ਵੀ ਖਿੱਚ ਕੇ। ਇਹਦੇ ਨਾਲ ਆਪਣੇ ਜਿਹੜੇ ਜਿਹੜਾ ਕੱਪੜਾ ਹੁੰਦਾ ਕੁੜਤੀ ਦਾ ਹੋਵੇ ਚਾਹੇ ਡੋਰੀ ਦਾ ਹੋਵੇ, ਇਕੱਠਾ ਨਹੀਂ ਹੁੰਦਾ। ਤੁਸੀਂ ਹੁਣ ਦੇਖ ਸਕਦੇ ਹੋ ਜੀ ਤਿਆਰ ਹੋ ਕੇ ਵੀ ਕਿੰਨੀ ਸੋਹਣੀ ਇਹ 'ਤੇ ਫਿਨਿਸ਼ਿੰਗ ਆਈ ਹੈ। ਬਾਕੀ ਮੇਰਾ ਕੰਮ ਕਿਵੇਂ ਲੱਗਿਆ ਇਹ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਜਿਹੜੀ ਪਾਈਪਿੰਗ ਹੈ ਇਹ ਕਿਵੇਂ ਲੱਗੀ। ਆਪਣੇ ਵੱਲੋਂ ਤਾਂ ਮੈਂ ਬੈਸਟ ਕਰਨ ਦਾ ਕੋਸ਼ਿਸ਼ ਕੀਤੀ ਹੈ ਜੀ, ਬਾਕੀ ਮੈਨੂੰ ਤੁਸੀਂ ਦੱਸੋਗੇ ਵੀ ਤੁਹਾਨੂੰ ਮੇਰੀ ਪੈ ਲਾਈ ਹੋਈ ਪਾਈਪਿੰਗ ਕਿਵੇਂ ਲੱਗੀ ਹੈ। ਵੀ ਇਹ ਤਰੀਕਾ ਜ਼ਰੂਰ ਟਰਾਈ ਕਰਿਓ ਜੀ। ਅੱਜ ਮੈਂ ਤੁਹਾਨੂੰ ਇੱਕ ਟੇਲਰਾਂ ਦਾ ਜਿਹੜਾ ਹੁੰਦਾ ਵੀ ਤਰੀਕਾ ਹੀ ਦੱਸਿਆ ਗਾ, ਤੁਸੀਂ ਇਸ ਤਰੀਕੇ ਨਾਲ ਬਿਲਕੁਲ ਟੇਲਰ ਵਰਗਾ ਸੂਟ ਘਰ ਦੇ ਵਿੱਚ ਬਣਾ ਸਕਦੇ ਹੋ ਜੀ। ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।